ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਹਮੇਸ਼ਾ ਹੀ ਆਪਾਂ ਕੋਈ ਨਾ ਕੋਈ ਵਿਸ਼ੇ ਦੇ ਉੱਤੇ ਗੱਲ ਕਰਦੇ ਹਾਂ। ਅੱਜ ਆਪਾਂ ਜਿਹੜਾ ਵਿਸ਼ਾ ਲੈ ਕੇ ਆਏ ਹਾਂ, ਇਹ ਆ ਵੀ ਸੋਇਆਬੀਨ ਜਿਹੜੀ ਆਪਾਂ ਕੀ ਆਪਾਂ ਕੱਚੀ ਸੋਇਆਬੀਨ ਪਸ਼ੂਆਂ ਨੂੰ ਪਾ ਸਕਦੇ ਹਾਂ? ਜੇ ਪਾਉਣੇ ਆ ਤਾਂ ਉਹਦੇ ਕੀ ਨੁਕਸਾਨ ਆ, ਅਤੇ ਜੇ ਇਹਨੂੰ ਭੁੰਨ ਕੇ ਪਾਉਣੇ ਆ ਤਾਂ ਉਹਦਾ ਕੀ ਫਾਇਦਾ, ਅਤੇ ਜਾਂ ਇਹਨੂੰ ਨਹੀਂ ਪਾਉਣਾ ਚਾਹੀਦਾ, ਇਹਦੇ ਉੱਤੇ ਆਪਾਂ ਗੱਲ ਕਰਾਂਗੇ। ਅਤੇ ਜਾਂ ਆਪਾਂ ਨੂੰ ਜਿਹੜੀਆਂ DOC ਆ ਸੋਇਆ ਦੀ, ਸਰੋਂ ਦੀ, ਵੀ ਆਪਾਂ ਨੂੰ ਇਹ ਪਾਉਣੀ ਚਾਹੀਦੀ ਆ। ਕਿਉਂਕਿ ਜੇ ਆਪਾਂ ਕਹੀਏ ਫੈਟ ਅਤੇ ਐਸ ਐਨ ਐਫ ਜਿਹੜਾ ਬਨੌਲਿਆਂ ਦੀ ਖਲ, ਬਨੌਲਿਆਂ ਨਾਲ ਵੱਧਦਾ ਜਾਂ ਬਨੌਲਿਆਂ ਦੀ ਖਲ ਨਾਲ ਵੱਧਦਾ, ਇਹ ਨਹੀਂ। ਐਸ ਐਨ ਐਫ 'ਤੇ ਇਹ ਵੱਧਦਾ ਜੀ ਪ੍ਰੋਟੀਨ ਦੇ ਨਾਲ, ਅਤੇ ਪ੍ਰੋਟੀਨ ਆਪਾਂ ਨੂੰ ਖਲਾਂ ਦੇ ਵਿੱਚੋਂ ਮਿਲ ਜਾਂਦਾ, DOC ਚੋਂ ਮਿਲ ਜਾਂਦਾ ਹੈਗਾ। ਆਜੋ ਜੀ, ਉਹਦੇ ਉੱਤੇ ਆਪਾਂ ਕਰਦੇ ਹਾਂ ਗੱਲ ਜੀ। ਸਭ ਤੋਂ ਪਹਿਲਾਂ ਆਪਾਂ ਕਰਨ ਲੱਗੇ ਹਾਂ ਜੀ ਜਿਹੜੀ ਸੋਇਆਬੀਨ ਆ, ਇਹਦੇ ਵਿੱਚ ਘੱਟੋ ਘੱਟ ਜਿਹੜਾ ਚੰਗਾ ਪ੍ਰੋਟੀਨ ਹੁੰਦਾ ਹੈਗਾ ਜੀ, ਛੱਤੀ ਤੋਂ ਚਾਲੀ ਪਰਸੈਂਟ ਤੱਕ ਪ੍ਰੋ ਪ੍ਰੋਟੀਨ ਹੁੰਦਾ, ਤਾਂ ਪਰ ਤੇਲ ਵੀ ਬਹੁਤ ਵੱਧ ਹੁੰਦਾ ਇਹਦੇ ਵਿੱਚ, ਅਠਾਰਾਂ ਤੋਂ ਵੀਹ ਪਰਸੈਂਟ ਜਿਹੜਾ ਤੇਲ ਹੁੰਦਾ। ਅਤੇ ਕਿਉਂਕਿ ਇਹਦੇ ਵਿੱਚ ਕੁਝ ਐਂਟੀ ਨਿਊਟ੍ਰੀਸ਼ਨ ਤੱਤ ਹੁੰਦੇ ਨੇ, ਜਿਹਦੇ ਕਰਕੇ ਇਹ ਤੇਲ ਹੋਣ ਦੇ ਨਾਲ ਇਹਦੇ ਜਿਹੜੇ ਪਸ਼ੂ ਦੇ ਜਿਹੜੇ ਹਾਰਮੋਨ ਹਾਰਮੋਨ ਦਾ ਸਿਸਟਮ ਆ ਜਿਹੜਾ, ਉਹਨਾਂ ਨੂੰ ਇਹ ਅਨਬੈਲੈਂਸ ਕਰ ਦਿੰਦਾ, ਅਤੇ ਜਿਹਦੇ ਕਾਰਨ ਜਿਹੜਾ ਪਸ਼ੂਆਂ ਦੇ ਰਿਪੀਟਰ ਦੀ ਜਿਹੜੀ ਰਿਪੀਟਰ ਹੋਣ ਦੀ ਜਿਹੜੀ ਗਤੀਵਿਧੀ ਵੱਧ ਜਾਂਦੀ ਹੈ। ਇਸ ਕਰਕੇ ਸਾਨੂੰ ਜਿਹੜੀ ਕੱਚੀ ਸੋਇਆਬੀਨ ਆ ਉਹ ਪਸ਼ੂਆਂ ਨੂੰ ਨਹੀਂ ਪਾਉਣੀ ਚਾਹੀਦੀ। ਜੇ ਹਾਰਮੋਨ ਬੈਲੈਂਸ ਰੱਖਣੇ ਆ ਤਾਂ ਸੋਇਆ ਵਿੱਚ ਕੁਝ ਫਾਈਟੋ ਫਾਈਟੋ ਇਸਟ੍ਰੇਂਜਨ ਫਾਈਟੋ ਇਸਟ੍ਰੇਂਜਨ ਹੁੰਦੇ ਹਨ, ਜੋ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਹੁੰਦੇ ਹਨ, ਤਾਂ ਕਿ ਹਾਰਮੋਨ ਸੰਤੁ ਸੰਤੁਲਿਤ ਖਰਾਬ ਹੋ ਸਕਦਾ ਹੈ ਇਹਦੇ ਵਿੱਚ ਇਹਦੇ ਨਾਲ ਜੀ। ਅਤੇ ਜਿਹੜੀ ਹੀਟ ਆ ਉਹ ਸਹੀ ਟਾਈਮ 'ਤੇ ਨਹੀਂ ਬਣਦੀ ਗੀ। ਇਸ ਕਰਕੇ ਜੀ ਜ਼ਿਆਦਾ ਫੈਟ ਨਾਲ ਜਿਹੜਾ ਹਾਜ਼ਮ ਹੋਣਾ ਪਸ਼ੂ ਦਾ ਹਾਜ਼ਮਾ ਉਹ ਵੀ ਖਰਾਬ ਹੋ ਜਾਂਦਾ ਹੈਗਾ। ਸੋਇਆਬੀਨ 'ਚ ਜ਼ਿਆਦਾ ਤੇਲ ਕਰਕੇ ਜਿਹੜਾ ਪੇਟ ਦੀ ਇਹ ਪ੍ਰਕਿਰਿਆ ਨੂੰ ਮਾਈਕਰੋਕਰੋਬਲ ਨੂੰ ਕਰੋਬਸ ਨੂੰ 'ਤੇ ਮਾੜਾ ਅਸਰ ਪਾਉਂਦਾ ਹੈਗਾ ਜੀ। ਅਤੇ ਪਾਚਨ ਕਿਰਿਆ ਘੱਟ ਹੋਣ ਦੇ ਨਾਲ ਜਿਹੜੀ ਬਾਡੀ ਕੰਡੀਸ਼ਨ ਆ ਉਹ ਖਰਾਬ ਹੋ ਜਾਂਦੀ ਹੈ, ਅਤੇ ਜਿਹਦੇ ਨਾਲ ਜੀ ਰਿਪੀਟਰ ਹੋਣ ਦੇ ਜਿਹੜੇ ਚਾਂਸ ਆ ਬਹੁਤ ਜ਼ਿਆਦਾ ਵੱਧ ਜਾਂਦੇ ਆ। ਕੱਚੀ ਸੋਇਆ ਦੇ ਤਾਂ ਨੁਕਸਾਨ ਨੇ ਜੀ, ਕਿਉਂਕਿ ਪ੍ਰੋਟੀਨ ਜਿਹੜਾ ਪਚਣ ਦੇ ਵਿੱਚ ਘਟਾਉਂਦੇ ਆ ਅਤੇ ਪਸ਼ੂ ਨੂੰ ਪੂਰਾ ਪੋਸ਼ਣ ਨਹੀਂ ਮਿਲਦਾ ਗਾ, ਤਾਂ ਰਿਪੀਟਰ ਹੋਣ ਦੇ ਜਿਹੜਾ ਅਸਰ ਆ ਉਹ ਜ਼ਿਆਦਾ ਵੱਧ ਜਾਂਦਾ ਹੈਗਾ। ਸਹੀ ਤਰੀਕਾ ਕੀ ਆ? ਸਾਬਤ ਸੋਇਆ ਜੇ ਦੇਣੀ ਹੋਵੇ ਤਾਂ ਪਹਿਲਾਂ ਇਸ ਨੂੰ ਭੁੰਨ ਲਓ ਅਤੇ ਟੈਸਟ ਕਰਕੇ ਦਿਓ ਜੀ।
ਨਹੀਂ ਤਾਂ ਫਿਰ ਸੋਇਆ ਦਾ ਜਿਹੜੀ D O C ਆ ਸੋਇਆ ਦੀ, ਉਹ ਵਰਤੋ। ਇਹ ਪ੍ਰੋਸੈਸ ਕੀਤੀ ਹੁੰਦੀ ਹੈ ਅਤੇ ਇਹਦੀ ਸੁਰੱਖਿਅਤ ਮਾਤਰਾ ਜਿਹੜੀ ਆਪਾਂ ਉਹ ਤੁਹਾਨੂੰ ਦੱਸ ਦਿੰਦੇ ਹਾਂ। ਜਿਹੜੀ ਭੁੰਨੀ ਸੋਇਆਬੀਨ ਆ, ਉਹ ਤਾਂ ਆਪਾਂ ਪੰਜ ਸੌ ਸੱਤ ਸੌ ਗ੍ਰਾਮ ਦੇਣੀ ਆ ਦਿਨ ਦੀ, ਅਤੇ ਸਾਬਤ ਕੱਚੀ ਸੋਇਆਬੀਨ ਜਿਹੜੀ ਆ ਉਹ ਆਪਾਂ ਨਾ ਹੀ ਦਿਓ ਤਾਂ ਵੈਸੇ ਬੈਟਰ ਹੈ ਜੀ। ਸਭ ਤੋਂ ਵਧੀਆ ਚੋਣ ਆ ਜੀ ਰਿਪੀਟਰ ਤੋਂ ਬਚਾਉਣ ਲਈ ਸੋਇਆ ਦੀ ਸੋਇਆ ਦੀ D O C ਲਓ ਅਤੇ ਸਰ੍ਹੋਂ ਦੀ D O C ਲਓ ਅਤੇ banola Khal ਲਓ। ਇਹ ਸਾਰੀਆਂ ਖਲਾਂ ਜਿਹੜੀਆਂ ਹੁੰਦੀਆਂ ਨੇ, ਇਹ ਪ੍ਰੋਸੈਸ ਕੀਤੀਆਂ ਹੁੰਦੀਆਂ ਨੇ ਅਤੇ ਇਸ ਕਰਕੇ ਇਹਨਾਂ ਦੇ ਵਿੱਚ ਜਿਹੜੀ ਤੇਲ ਦੀ ਮਾਤਰਾ ਉਹ ਜਿਹੜੀ ਉਹ ਘੱਟ ਹੁੰਦੀ ਆ। ਅਤੇ ਇਹਨਾਂ ਦੇ ਵਿੱਚ ਜਿਹੜਾ ਪ੍ਰੋਟੀਨ ਆ, ਸਰ੍ਹੋਂ ਦੀ ਖਲ ਦੇ ਵਿੱਚ ਜਿਹੜਾ ਮਸਟਰਡ ਕੇਕ ਕਹਿ ਦਿੰਦੇ ਆਪਾਂ, ਸਰ੍ਹੋਂ ਦੀ ਖਲ ਦੇ ਵਿੱਚ ਪ੍ਰੋਟੀਨ ਲਗਭਗ ਤੀਹ ਤੋਂ ਪੈਂਤੀ ਪਰਸੈਂਟ ਹੁੰਦਾ ਜੀ। ਫਾਇਦੇ ਇਹਦੇ ਕੀ ਹੁੰਦੇ ਆ ਜੀ? ਇਹ ਦੁੱਧ ਦੀ ਫੈਟ ਵਧਾਉਂਦਾ ਅਤੇ ਸਰੀਰ ਨੂੰ ਤਾਕਤ ਅਤੇ ਗਰਮੀ ਦਿੰਦਾ ਜੀ, ਅਤੇ ਲੈਕਟੇਸ਼ਨ ਵਿੱਚ ਵਧੀਆ ਨਤੀਜੇ ਨਿਕਲਦੇ ਆ। ਅਤੇ ਦੇਣੀ ਆਪਾਂ ਇਹ ਕਿੰਨੀ ਆ? ਇੱਕ ਤੋਂ ਦੋ ਕਿਲੋ ਪ੍ਰਤੀ ਦਿਨ ਦੀ ਜਿਹੜੀ ਆਪਾਂ ਦੁੱਧ ਦੇ ਅਨੁਸਾਰ ਦੇਣੀ ਆ ਵੀ ਪਸ਼ੂ ਦਾ ਦੁੱਧ ਕਿੰਨਾ। ਹਮੇਸ਼ਾ ਦਾਣੇ ਨਾਲ ਮਿਲਾ ਕੇ ਦਿਓ ਅਤੇ ਬਨੌਲੇ ਤੋਂ ਬਿਨਾਂ ਵੀ ਜਿਹੜਾ ਫੈਟ ਆ ਉਹ ਵਧਣ ਦਾ ਇਹ ਵਧੀਆ ਫਾਰਮੂਲਾ ਉਹ ਆਪਾਂ ਦੱਸ ਦਿੰਦੇ ਹਾਂ ਤੁਹਾਨੂੰ। ਜਿਹੜਾ ਦਾਣਾ ਮਿਕਸ ਦਾ, ਇਹਦੇ 'ਚ ਆਪਾਂ ਕੀ ਲੈਣਾ ਗਾ? ਮੱਕੀ ਪੀਸੀ ਹੋਈ ਲੈ ਲਓ ਜੀ ਤੀਹ ਕਿੱਲੋ, ਅਤੇ ਗੇਹੂੰ ਚੂਰੀ ਲੈ ਲਓ ਜੀ ਵੀਹ ਕਿੱਲੋ, ਅਤੇ ਸੋਇਆ D O C ਲੈ ਲਓ ਵੀਹ ਕਿੱਲੋ, ਅਤੇ ਸਰ੍ਹੋਂ D O C ਲੈ ਲਓ ਖਲ ਪੱਚੀ ਕਿੱਲੋ, ਅਤੇ ਮਿਨਰਲ ਮਿਕਸਰ ਲੈ ਲਓ ਜੀ ਦੋ ਕਿੱਲੋ, ਅਤੇ ਨਮਕ ਲੈ ਲਓ ਜੀ ਇੱਕ ਕਿੱਲੋ। ਫਾਇਦਾ ਇਹਨਾਂ ਦਾ ਇਹ ਹੁੰਦਾ ਜੀ, ਇੱਕ ਤਾਂ ਇਹ ਪ੍ਰੋਟੀਨ ਨੂੰ ਬੈਲੈਂਸ ਬਣਦਾ ਇਹਨਾਂ ਦੇ ਨਾਲ, ਅਤੇ ਦੁੱਧ ਦੀ ਫੈਟ ਅਤੇ ਐਸ ਐਨ ਐਫ ਜਿਹੜੇ ਦੋਵੇਂ ਉਹ ਵਧੀਆ ਸਥਿਰ ਰਹਿੰਦੇ ਆ, ਘਟਦੇ ਨਹੀਂ ਅਤੇ ਵੱਧਦੇ ਹੀ ਆ। ਅਤੇ ਲੰਬੇ ਸਮੇਂ ਲਈ ਜਿਹੜੇ ਸਿਹਤ ਆ ਉਹ ਬਹੁਤ ਵਧੀਆ ਰਹਿੰਦੀ ਹੈ ਪਸ਼ੂ ਦੀ। ਅਤੇ ਹੋਰ ਵੀ ਆਪਾਂ ਨੂੰ ਫੈਟ ਵਧਾਉਣ ਦੀਆਂ ਗੱਲਾਂ, ਜਿਵੇਂ ਆਪਾਂ ਨੂੰ ਹਰਾ ਚਾਰਾ ਭਰਪੂਰ ਮਾਤਰਾ 'ਚ ਦੇਣਾ ਚਾਹੀਦਾ ਜੀ, ਸੁੱਕਾ ਚਾਰਾ, ਤੂੜੀ ਵਗੈਰਾ ਜ਼ਰੂਰ ਦਿਓ। ਮਿਨਰਲ ਮਿਕਸ ਅਤੇ ਸਾਫ਼ ਪਾਣੀ ਤਾਂ ਇਹ ਬਹੁਤ ਲਾਜ਼ਮੀ ਹੈ ਜੀ, ਇਹ ਤਾਂ ਪਸ਼ੂ ਨੂੰ ਖੁਰਾਕ ਦੇ ਵਿੱਚ ਦੇਣਾ ਹੀ ਦੇਣਾ ਜ਼ਰੂਰੀ ਹੈ ਜੀ। ਅਤੇ ਖੁਰਾਕ ਨੂੰ ਇੱਕਦਮ ਨਾ ਬਦਲੋ ਕਦੇ ਵੀ, ਇਹਨੂੰ ਹੌਲੀ ਹੌਲੀ ਬਦਲੋ ਜੀ। ਅਤੇ ਸੋਇਆ ਜਿਹੜੀ ਹੈ D O C ਅਤੇ ਸਰ੍ਹੋਂ D O C ਅਤੇ ਸਰ੍ਹੋਂ ਦੀ ਖਲ ਨਾਲ ਵੀ ਬਨੌਲੇ ਤੋਂ ਬਿਨਾਂ ਜਿਹੜਾ ਦੁੱਧ ਦੀ ਫੈਟ ਆ ਉਹ ਵਧਾਈ ਜਾ ਸਕਦੀ ਹੈ, ਜੇ ਖੁਰਾਕ ਸੰਤੁਲਨ ਅਤੇ ਨਿਯਮਤ ਹੋਵੇ ਜੀ। Soya D O C ਜਿਹੜੀ ਹੁੰਦੀ ਹੈ, ਇਹਦੇ 'ਚ ਪ੍ਰੋਟੀਨ ਲਗਭਗ ਚੁਤਾਲੀ ਤੋਂ ਅਠਤਾਲੀ ਪਰਸੈਂਟ ਹੁੰਦਾ ਹੈ। ਬਹੁਤ ਉੱਚੀ ਗੁਣਵੱਤਾ ਵਾਲਾ ਪ੍ਰੋਟੀਨ ਹੁੰਦਾ ਇਹਦੇ ਵਿੱਚ, ਅਤੇ ਦੁੱਧ ਦੀ ਮਾਤਰਾ ਅਤੇ ਫੈਟ ਦੋਵਾਂ ਨੂੰ ਵਧਾਉਣ ਵਿੱਚ ਇਹ ਮਦਦ ਕਰਦਾ ਜੀ। ਸਰੀਰ ਦੀ ਗਰੋਥ ਅਤੇ ਲੇਵਾ ਲੇਵੇ ਦੀ ਡਿਵੈਲਪਮੈਂਟ ਲਈ ਵੀ ਬਹੁਤ ਚੰਗਾ ਇਹਨੂੰ ਆਪਾਂ ਮੰਨਿਆ।
ਇੱਕ ਤੋਂ ਡੇਢ ਕਿਲੋ ਪ੍ਰਤੀ ਦਿਨ ਦਾ ਆਪਾਂ ਦੁੱਧ ਦੇ ਅਨੁਸਾਰ ਦੇਣਾ ਤੇ ਦਾਣੇ 'ਚ ਮਿਲਾ ਕੇ ਦੇਣਾ ਜੀ। ਸਰੋਂ ਦੀ DOC ਜਿਹੜੀ ਹੁੰਦੀ ਆ, ਇਹਦੇ ਵਿੱਚ ਪ੍ਰੋਟੀਨ ਲਗਭਗ ਪੈਂਤੀ ਤੋਂ ਅਠੱਤੀ ਪਰਸੈਂਟ ਤੱਕ ਹੁੰਦਾ ਅਤੇ ਇਹਦੇ ਫਾਇਦੇ ਆਪਾਂ ਨੂੰ ਵੀ ਜਿਹੜੀ ਮੱਝ ਲਈ ਇਹ ਊਰਜਾ ਅਤੇ ਪ੍ਰੋਟੀਨ ਦਾ ਵਧੀਆ ਸਰੋਤ ਆ ਅਤੇ ਦੁੱਧ ਦੀ ਫੈਟ ਵਧਾਉਣ ਵਿੱਚ ਵੀ ਮਦਦ ਕਰਦਾ ਅਤੇ ਭੁੱਖ ਵੀ ਵਧਾਉਂਦਾ ਅਤੇ ਜਿਹੜਾ ਪਸ਼ੂ ਦਾ ਹਾਜ਼ਮਾ ਉਹਨੂੰ ਵੀ ਸਹੀ ਰੱਖਦਾ। ਅਤੇ ਦੇਣ ਦੀ ਮਾਤਰਾ ਜਿਹੜੀ ਆ ਜੀ ਇੱਕ ਤੋਂ ਡੇਢ ਕਿਲੋ ਪ੍ਰਤੀ ਦਿਨ ਦੀ ਦਿਓ। ਇਹ ਸੀਗੀ ਜੀ ਸੋਇਆ ਦੇ ਇਹਦੇ ਇਹਦੇ ਉੱਤੇ। ਅਤੇ ਦਾਣੇ ਵਿੱਚ ਪ੍ਰੋਟੀਨ ਆਪਾਂ ਨੂੰ ਕਿੰਨੀ ਮਾਤਰਾ ਵਿੱਚ ਚਾਹੀਦਾ? ਇਹ ਘੱਟੋ ਘੱਟ ਆਪਾਂ ਨੂੰ ਸੋਲਾਂ ਤੋਂ ਅਠਾਰਾਂ ਪਰਸੈਂਟ ਹੋਵੇ ਤਾਂ ਬਹੁਤ ਵਧੀਆ ਇਹਦੇ ਨਤੀਜੇ ਜਿਹੜੇ ਨਿਕਲਦੇ ਆ। ਅਤੇ ਕਿਹੜੀ ਖਲ ਵਿੱਚ ਕਿੰਨਾ ਪ੍ਰੋਟੀਨ ਹੁੰਦਾ, ਆਪਾਂ ਉਹਦੇ ਉੱਤੇ ਗੱਲ ਕਰ ਲੈਂਦੇ ਹਾਂ ਜੀ। ਖਲ ਜਿਹੜੀ ਇਕੱਲੀਆਂ ਖਲਾਂ ਹੁੰਦੀਆਂ, ਉਹਨਾਂ ਦੇ ਵਿੱਚ ਪ੍ਰੋਟੀਨ ਜਿਹੜਾ ਹੁੰਦਾ ਗਾ ਉਹ ਜ਼ੀਰੋ ਪਰਸੈਂਟ ਹੀ ਹੁੰਦਾ ਗਾ, ਕੋਈ ਖਾਸ ਪ੍ਰੋਟੀਨ ਨਹੀਂ ਹੁੰਦਾ ਗਾ। ਅਤੇ ਜਿਹੜੀ ਸੋਇਆ ਦੀ DOC ਆ, ਉਹਦੇ ਵਿੱਚ ਚੁਤਾਲੀ ਤੋਂ ਅਠਤਾਲੀ ਪਰਸੈਂਟ ਹੁੰਦਾ ਅਤੇ ਜਿਹੜੀ ਬਨੌਲਾ ਖਲ ਆ ਉਹਦੇ 'ਤੇ ਬਾਈ ਤੋਂ ਚੌਵੀ ਪਰਸੈਂਟ ਹੁੰਦਾ ਅਤੇ ਜਿਹੜੀ ਸਰੋਂ ਦੀ DOC ਆ ਉਹਦੇ ਵਿੱਚ ਪੈਂਤੀ ਤੋਂ ਅਠੱਤੀ ਪਰਸੈਂਟ ਹੁੰਦਾ ਅਤੇ ਜਿਹੜੀ ਮੂੰਗਫਲੀ ਖਲ ਆ ਉਹਦੇ ਵਿੱਚ ਚਾਲੀ ਤੋਂ ਪੰਤਾਲੀ ਪਰਸੈਂਟ ਹੁੰਦਾ। ਇਹ ਸੀਗਾ ਜੀ ਜਿਹੜੀਆਂ ਖਲਾਂ ਆਪਣੀਆਂ, ਇਹਨਾਂ ਦੇ ਵਿੱਚ ਪ੍ਰੋਟੀਨ ਆਪਣਾ ਜਿਹੜਾ ਕਿੰਨਾ ਕਿੰਨਾ ਮਾਤਰਾ ਦੇ ਵਿੱਚ ਆ, ਇਹਦੇ ਉੱਤੇ ਆਪਾਂ ਗੱਲ ਕੀਤੀ ਹੈ। ਮੰਨ ਲਓ ਜੇ ਮੱਝ ਦਸ ਲੀਟਰ ਦੁੱਧ ਦੇ ਰਹੀ ਹੈ ਤਾਂ ਦਾਣਾ ਉਹਨੂੰ ਆਪਾਂ ਚਾਰ ਕੁ ਕਿੱਲੋ ਦੇਣਾ ਚਾਹੀਦਾ ਗਾ। ਇਸ ਵਿੱਚ ਇੱਕ ਇਸ ਖਲ ਵਿੱਚ DOC ਇੱਕ ਕਿੱਲੋ ਸਰੋਂ ਦੀ ਸਰੋਂ ਦੀ ਜਾਂ ਸੋਇਆ ਦੀ ਮਿਲਾਓ ਜੀ, ਬਾਕੀ ਅਨਾਜ ਮਿਕਸ ਕਰੋ। ਇਹਦੇ ਨਾਲ ਪ੍ਰੋਟੀਨ ਲਗਭਗ ਸੋਲਾਂ ਤੋਂ ਸਤਾਰਾਂ ਪਰਸੈਂਟ ਰਹੇਗਾ, ਜੋ ਦਸ ਲੀਟਰ ਦੁੱਧ ਵਾਲੀ ਮੱਝ ਵਾਸਤੇ ਠੀਕ ਰਹਿੰਦਾ ਹੈਗਾ ਜੀ। ਹਰਾ ਚਾਰਾ ਵੀ ਭਰਪੂਰ ਮਾਤਰਾ 'ਚ ਦਿਓ ਅਤੇ ਸੁੱਕਾ ਚਾਰਾ ਵੀ ਸਹੀ ਲਾਜ਼ਮੀ ਦਿਓ ਜੀ। ਅਤੇ ਮਿਨਰਲ ਮਿਕਸ ਜਿਹੜੇ ਆ ਉਹ ਪੰਜਾਹ ਤੋਂ ਸੱਠ ਗ੍ਰਾਮ ਅਤੇ ਸਾਫ਼ ਪਾਣੀ ਹਰ ਵੇਲੇ ਜਿਹੜਾ ਤੁਹਾਨੂੰ ਉਪਲਬਧ ਕਰਨਾ ਚਾਹੀਦਾ ਜੀ। ਇਹ ਸੀਗੀਆਂ ਜੀ ਅੱਜ ਦੀਆਂ ਜਿਹੜੀਆਂ ਸੋਇਆ ਦੇ ਉੱਤੇ ਆਪਾਂ ਲਿਆਂਦੀ ਜਾਣਕਾਰੀ। ਤੁਹਾਨੂੰ ਆਪਣੀ ਇਹ ਜਾਣਕਾਰੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਚੈਨਲ ਕਰ ਲਓ ਜੀ ਆਪਣਾ ਸਬਸਕ੍ਰਾਈਬ, ਤਾਂ ਕਿ ਜਿਹੜੀ ਵੀ ਆਪਾਂ ਵੀਡੀਓ ਪਾਈਏ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲੇ ਅਤੇ ਉਸ ਲਈ ਤੁਸੀਂ ਨੱਪ ਲਓ ਜੀ ਘੰਟੀ ਵਾਲਾ ਬਟਨ। ਅਤੇ ਚਲੋ ਕਿਸੇ ਹੋਰ ਵਿਸ਼ੇ ਨਾਲ ਕਿਸੇ ਹੋਰ ਵੀਡੀਓ ਦੇ ਉੱਤੇ ਕਿਸੇ ਜਾਣਕਾਰੀ ਵਧੀਆ ਜਾਣਕਾਰੀ ਲੈ ਕੇ ਆਪਾਂ ਫੇਰ ਮਿਲਾਂਗੇ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ।